ਓਏ ਇੱਧਰ ਕੀ ਬਣਦਾ, ਇੱਧਰ ਕੀ ਬਣਦਾ? ਦੋਵੇਂ ਭਲਵਾਨੀ ਕਰਦੇ ਰਹੇ ਆ। ਭਲਵਾਨੀ ਤੋਂ ਬਾਅਦ ਕਬੱਡੀ ਵੱਲ ਆਇਆ। ਆਓ ਜਸ਼ਨ, ਆਓ ਸ਼ੀਲੂ ਤੇ ਸੋਈ ਹੋਰਾਂ ਨੇ ਵੱਡੇ ਮਾਣ ਦੇਣੇ ਆ। ਆਓ ਸ਼ੀਲੂ ਬਾਹੂ ਅਕਬਰਪੁਰੀਏ ਨੂੰ, ਆਹ ਭਲਵਾਨਾਂ ਦੇ ਲਾਣੇ ਵਿੱਚੋਂ ਹੈ ਜਿਹੜਾ ਥਾਪੀਆਂ ਨਹੀਂ ਥਾਪੇ ਮਾਰਦਾ ਤੁਰਿਆ ਆਉਂਦਾ ਹੈ। ਮਨਪ੍ਰੀਤ ਬਾਸੀ ਬਾਈ ਦਾ, ਲਾਡੀ ਭਲੇਰ ਦਾ, ਬੇਟੇ ਸੋਹੀ ਸਾਹਿਬ ਦਾ, ਮੇਜਰ ਬਰਾੜ ਦਾ ਤੇ ਕਿਵੇਂ
ਟਿੱਟਾ ਸੋਹੀ ਤੇ ਨਾਲ ਗੁਰਪ੍ਰੀਤ ਹੋਣੀ, ਖੇਰਾ ਸਾਹਿਬ ਤੇ ਗੋਨੀ ਵੀਰ ਹੋਣਾ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਦਾ ਦਸ ਹਜ਼ਾਰ ਦਸ ਹਜ਼ਾਰ ਦਿੱਤਾ ਜਾਵੇਗਾ।
ਦਸ ਹਜ਼ਾਰ ਮੇਰੇ ਵੀਰੇ, ਉਧਰਲੇ ਬੰਨੇ ਪੰਜ ਹਜ਼ਾਰ ਬਾਈ ਸਾਡੇ ਕਾਲਾ ਤੇ ਪਿੰਦੀ ਬਾਈ ਜੰਡੀ ਵਾਲਾ।
ਪਰ ਆਲਮਗੀਰ ਵਾਲਾ ਇੱਕ ਗਿਆ।
ਪੰਜ
ਆ ਵੇਖਾਂਗੇ ਆਲਮਗੀਰੀਆ ਜਿੱਥੇ ਵੱਡੇ ਵੱਡੇ ਹੋਏ ਪ੍ਰਧਾਨ।
ਆਓ ਜਸ਼ਨ ਮੇਰੇ ਵੀਰੋ, ਭਲਵਾਨ ਦੀ ਪਾਈ ਹੋਈ ਕਬੱਡੀ ਹੈ। ਲੱਗਦਾ ਮੈਚ ਮੁੜੂਗਾ, ਖੜਕਾ ਦੜਕਾ ਹੋਊਗਾ, ਖੜਕਾ ਦੜਕਾ। ਆ ਚੱਕ ਮੇਰੇ ਵੀਰੋ,
ਟੀਮ ਦੇ ਹਿੱਸੇ ਜੋੜਦਾ ਹੋਇਆ।
ਸਾਡੇ ਵੀਰ ਨੇ ਇਕਬਾਲ ਸਿੰਘ ਜੀ ਗਾਲਬ, ਉਹਨਾਂ ਦਾ ਵੀ ਚੇਚੇ ਤੌਰ ਤੇ ਵੱਡਾ ਧੰਨਵਾਦ ਹੈ। ਜੰਡੀ ਵਾਲੇ ਵੀਰ ਸਾਡੇ ਪੁੱਜੇ ਹੋਏ ਆ, ਚਾਰ ਤਰੀਕ ਨੂੰ ਆਲ ਓਪਨ ਦੇ ਮੁਕਾਬਲੇ ਜੰਡੀ ਵਿੱਚ ਹੋਣਗੇ। ਓਏ ਇੱਧਰ ਕੀ ਬਣਦਾ, ਇੱਧਰ ਕੀ ਬਣਦਾ? ਦੋਵੇਂ ਭਲਵਾਨੀ ਕਰਦੇ ਰਹੇ ਆ। ਭਲਵਾਨੀ ਤੋਂ ਬਾਅਦ ਕਬੱਡੀ ਵੱਲ ਆਇਆ। ਆਓ ਜਸ਼ਨ, ਆਓ ਸ਼ੀਲੂ, ਆਓ ਜਸ਼ਨ, ਆਓ ਸ਼ੀਲੂ, ਆਓ ਬੱਲੇ ਭਲਵਾਨਾ, ਬੱਲੇ ਭਲਵਾਨਾ, ਬੱਲੇ ਭਲਵਾਨਾ।